ਕਿ ਉਹਨਾਂ ਦੇ ਇੱਕ ਸ਼ਾਗਿਰਦ ਬਲਦੇਵ ਸਿੰਘ ਮਾਨ ਦੇ ਉੱਤੇ ਐਮਰਜੈਂਸੀ ਵੇਲੇ ਪੁਲਿਸ ਨੇ ਕਿੰਨਾ ਭਾਰੀ ਤਸ਼ੱਦਦ ਕੀਤਾ ਸੀ। ਉਸ ਰਾਤ ਮੈਂ ਤੇ ਬਲਦੇਵ ਮਾਨ ਲਲਕਾਰ ਦੇ ਦਫ਼ਤਰ ਵਿੱਚ ਹੀ ਰਹੇ। ਗਈ ਰਾਤ ਤੀਕ ਅਸੀਂ ਨਕਸਲੀ ਲਹਿਰ ਬਾਰੇ, ਭਾਰਤ ਦੇ ਹਾਲਾਤ ਤੇ ਕੁੱਲ ਦੁਨੀਆ ਵਿੱਚ ਕਮਿਊਨਿਸਟ ਲਹਿਰ ਦੀ ਪੜਚੋਲ ਕਰਦੇ ਰਹੇ। ਉਹਨੇ ਕਿਹਾ ਕਿ ਜਥੇਬੰਦੀ ਉਸਾਰਨ ਤੇ ਕੇਂਦਰੀ ਪਾਰਟੀ ਉਸਾਰਨ ਵਿੱਚ ਕੁਝ ਗਰੁੱਪਾਂ ਦਾ ਵਖਰੇਵਾਂ ਹੈ, ਕੁਝ ਸ਼ਖਸੀਅਤਾਂ ਦਾ ਵੀ ਟਕਰਾਅ ਹੈ। ਸ਼ਾਇਦ ਇਸੇ ਕਰਕੇ ਨਕਸਲੀ ਲਹਿਰ ਕਈ ਗਰੁੱਪਾਂ ਵਿੱਚ ਵੰਡੀ ਹੋਈ ਹੈ। ਫਿਰ ਬਲਦੇਵ ਮਾਨ ਨੇ ਆਪਣੇ ਕੁਝ ਸਾਥੀਆਂ ਨੂੰ ਲੈ ਕੇ ਖਾਲਿਸਤਾਨੀ ਹਮਦਰਦਾਂ ਨੂੰ ਜਾ ਧਮਕਾਇਆ ਕਿ ਜੇ ਸਾਡੇ ਕਿਸੇ ਵੀ ਸਾਥੀ ਨੂੰ ਕੁਝ ਹੋ ਜਾਂਦਾ ਹੈ ਤਾਂ ਅਸੀਂ ਤੁਹਾਡੇ ਤੇ ਤੁਹਾਡੇ ਪਰਿਵਾਰ ਨੂੰ ਹੀ ਖਤਮ ਕਰ ਦਿਆਂਗੇ। Punjab ਚੌਵੀ ਬਟਾ ਸੱਤ ਟੀਵੀ ਦੇ ਪ੍ਰੋਗਰਾਮ ਤੀਸਰੀ ਅੱਖ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill. ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਇੱਕ ਨਾਮਵਰ ਪ੍ਰਗਤੀਵਾਦੀ ਕਵੀ ਨੇ ਜੋ ਅੱਜ ਕੱਲ੍ਹ ਅਮਰੀਕਾ ਰਹਿੰਦੇ ਨੇ, ਸੁਖਵਿੰਦਰ ਕੰਬੋਜ, ਉਹਨਾਂ ਦਾ ਇੱਕ ਛੋਟਾ ਜਿਹਾ ਆਰਟੀਕਲ ਜਾਂ ਇੱਦਾਂ ਕਹਿ ਲਓ ਕਿ ਕਿਤਾਬ ਵਾਸਤੇ ਉਹਨਾਂ ਨੇ ਕੁਝ ਲਿਖਿਆ, ਉਹ ਤੁਹਾਡੀ ਸੇਵਾ ਵਿੱਚ ਕਰ ਰਹੇ ਹਾਂ ਪੇਸ਼। ਉਹਨਾਂ ਨੇ ਸ਼ਹੀਦ ਬਲਦੇਵ ਸਿੰਘ ਮਾਨ ਦੇ ਉੱਤੇ ਇੱਕ ਗੱਲ ਕਹੀ ਹੈ, ਸ਼ਹੀਦ ਬਲਦੇਵ ਸਿੰਘ ਮਾਨ ਇੱਕ ਲਾਸਾਨੀ ਸ਼ਖਸੀਅਤ ਗਾਥਾ ਇੱਕ ਸੂਰਮੇ ਦੀ, ਇਹ ਕਿਤਾਬ ਦਾ ਨਾਂ ਹੈ ਜੀ। ਸੁਖਵਿੰਦਰ ਕੰਬੋਜ ਲਿਖਦੇ ਨੇ, ਸ਼ਾਇਦ ਉੱਨੀ ਸੌ ਪਝੱਤਰ ਦਾ ਸਾਲ ਸੀ, ਮੈਂ ਅੰਮ੍ਰਿਤਸਰ ਸ਼ਹਿਰ ਦੇ ਬੱਸ ਅੱਡੇ ਤੋਂ ਉੱਤਰ ਕੇ ਸਿੱਧਾ ਹੀ ਲੋ ਮੈਗਜ਼ੀਨ ਦੇ ਦਫ਼ਤਰ ਪਰਮਿੰਦਰਜੀਤ ਨੂੰ ਮਿਲਣ ਗਿਆ ਸਾਂ। ਉੱਥੇ ਹੀ ਗਿਆਨੀ ਕਾਲਜ ਦੇ ਗੁਰਚਰਨ ਸਿੰਘ ਭੂਈ ਹੋਰੀਂ ਦੱਸ ਰਹੇ ਸੀ ਕਿ ਉਹਨਾਂ ਦੇ ਇੱਕ ਸ਼ਾਗਿਰਦ ਬਲਦੇਵ ਸਿੰਘ ਮਾਨ ਦੇ ਉੱਤੇ ਐਮਰਜੈਂਸੀ ਵੇਲੇ ਪੁਲਿਸ ਨੇ ਕਿੰਨਾ ਭਾਰੀ ਤਸ਼ੱਦਦ ਕੀਤਾ ਸੀ। ਮੈਂ ਕਿਹਾ ਕਿ ਬਲਦੇਵ ਸਿੰਘ ਮਾਨ ਮੇਰਾ ਦੋਸਤ ਹੈ। ਭੂਈ ਸਾਹਿਬ ਨੇ ਕਿਹਾ ਕਿ ਉਹ ਇਸ ਵਕਤ ਬੀਏ ਦੇ ਇਮਤਿਹਾਨ ਦਾ ਆਖਰੀ ਪੇਪਰ ਦੇ ਰਿਹਾ ਹੈ, ਤੁਸੀਂ ਸ਼ਾਮ ਨੂੰ ਆ ਕੇ ਉਹਨੂੰ ਮਿਲ ਲੈਣਾ। ਸ਼ਾਮ ਨੂੰ ਮੈਂ ਬਲਦੇਵ ਮਾਨ ਨੂੰ ਮਿਲਿਆ ਤੇ ਉਹ ਮੈਨੂੰ ਲਲਕਾਰ ਦੇ ਦਫ਼ਤਰ, ਜੋ ਉਸੇ ਬਿਲਡਿੰਗ ਵਿੱਚ ਹੀ ਸੀ, ਲੈ ਗਿਆ। ਉੱਥੇ ਮੈਂ ਮਾਸਟਰ ਦਤਾਰ ਸਿੰਘ ਜੀ ਨੂੰ ਵੀ ਪਹਿਲੀ ਵਾਰ ਮਿਲਿਆ, ਜਿਨ੍ਹਾਂ ਦੇ ਨਾਂ ਤੋਂ ਤਾਂ ਮੈਂ ਵਾਕਿਫ ਸੀ ਕਿ ਉਹ ਡੈਮੋਕ੍ਰੈਟਿਕ ਟੀਚਰਸ ਯੂਨੀਅਨ ਵਿੱਚ ਕੰਮ ਕਰਦੇ ਹਨ। ਉਸ ਰਾਤ ਮੈਂ ਤੇ ਬਲਦੇਵ ਮਾਨ ਲਲਕਾਰ ਦੇ ਦਫ਼ਤਰ ਵਿੱਚ ਹੀ ਰਹੇ। ਗਈ ਰਾਤ ਤੀਕ ਅਸੀਂ ਨਕਸਲੀ ਲਹਿਰ ਬਾਰੇ, ਭਾਰਤ ਦੇ ਹਾਲਾਤ ਤੇ ਕੁੱਲ ਦੁਨੀਆ ਵਿੱਚ ਕਮਿਊਨਿਸਟ ਲਹਿਰ ਦੀ ਪੜਚੋਲ ਕਰਦੇ ਰਹੇ। ਮੈਂ ਉਹਨੂੰ ਪੁੱਛਿਆ ਕਿ ਨਕਸਲੀ ਲਹਿਰ ਇੰਨੇ ਗਰੁੱਪਾਂ ਵਿੱਚ ਕਿਉਂ ਵੰਡੀ ਹੋਈ ਹੈ, ਇਹਦੇ ਕੀ ਕਾਰਨ ਹਨ, ਜਦ ਕਿ ਸਾਰੇ ਗਰੁੱਪਾਂ ਦੇ ਸਾਥੀਆਂ ਦਾ ਅੰਤਮ ਨਿਸ਼ਾਨਾ ਇਨਕਲਾਬ ਹੈ। ਉਹਨੇ ਕਿਹਾ ਕਿ ਜਥੇਬੰਦੀ ਉਸਾਰਨ ਤੇ ਕੇਂਦਰੀ ਪਾਰਟੀ ਉਸਾਰਨ ਵਿੱਚ ਕੁਝ ਗਰੁੱਪਾਂ ਦਾ ਵਖਰੇਵਾਂ ਹੈ, ਕੁਝ ਸ਼ਖਸੀਅਤਾਂ ਦਾ ਵੀ ਟਕਰਾਅ ਹੈ। ਸ਼ਾਇਦ ਇਸੇ ਕਰਕੇ ਨਕਸਲੀ ਲਹਿਰ ਕਈ ਗਰੁੱਪਾਂ ਵਿੱਚ ਵੰਡੀ ਹੋਈ ਹੈ। ਤੇ ਕਮਾਲ ਇਹ ਹੈ ਕਿ ਹਰ ਗਰੁੱਪ ਇਹ ਸਮਝਦਾ ਹੈ ਕਿ ਅੰਤਮ ਸੱਚ ਉਹਦੇ ਕੋਲ ਹੀ ਹੈ। ਮੈਂ ਕਿਹਾ ਕਿਉਂ ਨਾ ਆਪਾਂ ਇੱਕ ਘੱਟੋ ਘੱਟ ਅਜਿਹਾ ਪ੍ਰੋਗਰਾਮ ਬਣਾ ਲਈਏ, ਤੈਅ ਕਰ ਲਈਏ, ਜਿਹਦੇ ਉੱਪਰ ਸਾਰੇ ਗਰੁੱਪ ਸਹਿਮਤ ਹੋ ਜਾਣ ਤੇ ਵਿਸ਼ਾਲ ਲੋਕ ਲਹਿਰ ਖੜ੍ਹੀ ਕੀਤੀ ਜਾਵੇ। ਉਸ ਨੂੰ ਇਹ ਮੇਰਾ ਸੁਝਾਅ ਬਹੁਤ ਪਸੰਦ ਆਇਆ।
ਦੂਜੇ ਦਿਨ ਸਵੇਰੇ ਇਸ ਸੰਬੰਧੀ ਅਸੀਂ ਕਈ ਨੋਟ ਨੋਟਿਸ ਤੇ ਨੁਕਤੇ ਲਿਖਣੇ ਸ਼ੁਰੂ ਕਰ ਦਿੱਤੇ। ਮੇਰਾ ਖਿਆਲ ਸੀ ਕਿ ਜੇਕਰ ਇਸ ਤਰ੍ਹਾਂ ਹੋ ਸਕੇ ਤਾਂ ਸਮਾਂ ਆਉਣ ਤੇ ਸਾਰੇ ਹੀ ਗਰੁੱਪ ਇਕੱਠੇ ਹੋ ਸਕਦੇ ਹਨ, ਪਰ ਸਾਡੀ ਬਦਕਿਸਮਤੀ ਇਹ ਰਹੀ ਕਿ ਇਹਨਾਂ ਦਿਨਾਂ ਵਿੱਚ ਹੀ ਕੁਝ ਐਸੀਆਂ ਘਟਨਾਵਾਂ ਹੋਈਆਂ ਤੇ ਫਿਰ ਖਾਲਿਸਤਾਨੀ ਲਹਿਰ ਸ਼ੁਰੂ ਹੋ ਗਈ। ਇਸ ਤੋਂ ਬਾਅਦ ਮੈਂ ਰਿਸਰਚ ਸਕਾਲਰ ਬਣ ਕੇ ਉੱਨੀ ਸੌ ਛਿਹੱਤਰ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਆ ਗਿਆ ਸੀ। ਕਰੀਬ ਇਸੇ ਵੇਲੇ ਹੀ ਬਲਦੇਵ ਮਾਨ ਨੇ ਪੰਜਾਬੀ ਵਿਭਾਗ ਵਿੱਚ ਐਮ ਏ 'ਚ ਦਾਖਲਾ ਲੈ ਲਿਆ। ਉਹਦਾ ਬਹੁਤਾ ਸਮਾਂ ਮੇਰੇ ਨਾਲ ਹੋਸਟਲ ਵਿੱਚ ਹੀ ਗੁਜ਼ਰਦਾ। ਮੇਰੇ ਕਮਰਾ ਨੰਬਰ ਤਿੰਨ ਸੌ ਦੋ ਵਿੱਚ ਬਹੁਤ ਮੀਟਿੰਗਾਂ ਹੋਈਆਂ। ਉਹਦਾ ਧਿਆਨ ਆਮ ਤੌਰ ਤੇ ਨੌਜਵਾਨ ਭਾਰਤ ਸਭਾਵਾਂ ਜਾਂ ਕਿਰਤੀ ਕਿਸਾਨ ਜਥੇਬੰਦੀਆਂ ਨੂੰ ਉਸਾਰਨ ਵੱਲ ਲੱਗਾ ਰਹਿੰਦਾ ਸੀ। ਇਹਦੇ ਬਾਵਜੂਦ ਅਸੀਂ ਪਹਿਲੀ ਹੜਤਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਕਰਵਾਈ। ਕਿਉਂਕਿ ਉਹ ਬਾਹਲਾ ਸਮਾਂ ਯੂਨੀਵਰਸਿਟੀ ਤੋਂ ਗੈਰ ਹਾਜ਼ਰ ਰਹਿੰਦਾ ਸੀ, ਇਸ ਕਰਕੇ ਉਹਦੇ ਕੋਰਸ ਵਿੱਚੋਂ ਦਿੱਤੇ ਗਏ ਵਿਸ਼ਿਆਂ ਵਿੱਚ ਪਛੜ ਜਾਣਾ ਵੀ ਲਾਜ਼ਮੀ ਸੀ। ਅਸੀਂ ਡਾਕਟਰ ਦੀਵਾਨ ਸਿੰਘ, ਜੋ ਉਸ ਵੇਲੇ ਪੰਜਾਬੀ ਵਿਭਾਗ ਦੇ ਮੁਖੀ ਸਨ, ਉਹਨਾਂ ਨੂੰ ਜਾ ਕੇ ਮਿਲੇ ਤੇ ਲੈਕਚਰ ਪੂਰੇ ਕਰਨ ਦੀ ਬੇਨਤੀ ਕੀਤੀ, ਜੋ ਉਹ ਖੁਸ਼ੀ-ਖੁਸ਼ੀ ਮੰਨ ਗਏ। ਫਿਰ ਇਹ ਤੈਅ ਹੋਇਆ ਕਿ ਹਰ ਵੀਕਐਂਡ ਤੇ ਮੇਰੇ ਕੋਲ ਹੋਸਟਲ 'ਚ ਰਹੇਗਾ ਤੇ ਮੈਂ ਉਹਦਾ ਕੋਰਸ ਪੂਰਾ ਕਰਨ 'ਚ ਉਹਦੀ ਮਦਦ ਕਰਾਂਗਾ। ਉਹ ਪੜ੍ਹਨ ਵਿੱਚ ਉਸਦੀ ਅਜੀਬ ਰੁਚੀ ਸੀ। ਜਦੋਂ ਕੋਈ ਨਾਵਲ ਸ਼ੁਰੂ ਕਰਦਾ, ਜਦੋਂ ਤੱਕ ਮੁੱਕ ਨਾ ਜਾਂਦਾ ਉਹ ਸਾਹ ਨਾ ਲੈਂਦਾ। ਫਿਰ ਮੈਂ ਉਸ ਨੂੰ ਐਮ ਏ ਭਾਗ ਪਹਿਲਾ ਦੀ ਤਿਆਰੀ ਕਰਵਾਈ। ਕਮਾਲ ਇਹ ਹੈ ਕਿ ਉਹ ਚੰਗੇ ਨੰਬਰ ਲੈ ਕੇ ਪਾਸ ਹੋ ਗਿਆ। ਸੋ ਐਮ ਏ ਪੰਜਾਬੀ ਉਸਨੇ ਚਾਰ ਮਹੀਨਿਆਂ ਵਿੱਚ ਹੀ ਪੜ੍ਹ ਕੇ ਪਾਸ ਕਰ ਲਈ ਸੀ। ਉਹਦੀ ਯਾਦ ਸ਼ਕਤੀ ਵੀ ਕਮਾਲ ਦੀ ਸੀ। ਕਈ ਵਾਰ ਮੈਂ ਉਸ ਨੂੰ ਪੜ੍ਹਾਉਂਦੇ ਸਮੇਂ ਕਹਿਣਾ ਕਿ ਤੂੰ ਇੱਕ ਖਾਸ-ਖਾਸ ਪੁਆਇੰਟ ਨੋਟ ਕਰ ਲਿਆ ਕਰ, ਪਰ ਉਹਨੇ ਮੈਨੂੰ ਉਹ ਸਾਰੇ ਪੁਆਇੰਟ ਮੂੰਹ ਜ਼ਬਾਨੀ ਹੀ ਸੁਣਾ ਦੇਣੇ। ਅਸੀਂ ਇਹਨਾਂ ਹੀ ਦਿਨਾਂ ਵਿੱਚ ਯੂਨੀਵਰਸਿਟੀ ਕੈਂਪਸ ਵਿੱਚ Punjab ਸਟੂਡੈਂਟ ਯੂਨੀਅਨ ਦੀ ਇੱਕ ਇਕਾਈ ਵੀ ਖੜ੍ਹੀ ਕਰ ਲਈ ਸੀ, ਜਿਸ ਤੇ ਇਕਨਾਮਿਕਸ ਵਾਲੇ ਹਰ ਹਰਪਰਮਿੰਦਰਜੀਤ ਸਿੰਘ ਗਦਰੀ ਪ੍ਰਧਾਨ ਤੇ ਬਰਿੰਦਰ ਸਿੰਘ ਮੈਥਮੈਟਿਕਸ ਵਾਲੇ ਜਨਰਲ ਸਕੱਤਰ ਬਣਾਏ ਗਏ ਸਨ। ਉਸ ਵਕਤ ਖਾਲਿਸਤਾਨੀ ਲਹਿਰ ਦੇ ਚੜ੍ਹਤ ਦੇ ਦਿਨ ਸਨ, ਇਸ ਲਈ ਉਹਨਾਂ ਦੇ ਕਾਰਕੁਨਾਂ ਨੇ ਹਰਮਿੰ ਹਰਪਰਮਿੰਦਰ ਗਦਰੀ ਨੂੰ ਧਮਕਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ। ਫਿਰ ਬਲਦੇਵ ਮਾਨ ਨੇ ਆਪਣੇ ਕੁਝ ਸਾਥੀਆਂ ਨੂੰ ਲੈ ਕੇ ਖਾਲਿਸਤਾਨੀ ਹਮਦਰਦਾਂ ਨੂੰ ਜਾ ਧਮਕਾਇਆ ਕਿ ਜੇ ਸਾਡੇ ਕਿਸੇ ਵੀ ਸਾਥੀ ਨੂੰ ਕੁਝ ਹੋ ਜਾਂਦਾ ਹੈ ਤਾਂ ਅਸੀਂ ਤੁਹਾਡੇ ਤੇ ਤੁਹਾਡੇ ਪਰਿਵਾਰ ਨੂੰ ਹੀ ਖਤਮ ਕਰ ਦਿਆਂਗੇ। ਇੰਜ ਇਹ ਧਮਕੀ ਕੰਮ ਕਰ ਗਈ। ਇਸੇ ਕਰਕੇ ਹੀ ਯੂਨੀਵਰਸਿਟੀ ਦੇ ਕਿਸੇ ਵੀ ਕਾਡਰ ਦਾ ਕੋਈ ਨੁਕਸਾਨ ਨਾ ਹੋਇਆ। ਬਲਦੇਵ ਮਾਨ ਜਿਸ ਵੀ ਕੰਮ ਨੂੰ ਹੱਥ ਪਾਉਂਦਾ ਸੀ, ਉਹ ਪੂਰੀ ਤਨਦੇਹੀ ਨਾਲ ਉਹ ਕਾਰਜ ਨਿਭਾਉਂਦਾ ਸੀ। ਸੀ ਪੀ ਐਮ ਦੇ ਦੀਪਕ ਧਵਨ ਨਾਲ ਅਕਸਰ ਮੇਰੇ ਕਮਰੇ ਵਿੱਚ ਲੰਮੀਆਂ ਬਹਿਸਾਂ ਹੁੰਦੀਆਂ ਤੇ ਕਈ ਵਾਰ ਮੰਗਤਰਾਮ ਪਾਸਲਾ ਵੀ ਇਹਨਾਂ ਬਹਿਸਾਂ ਵਿੱਚ ਸ਼ਾਮਲ ਹੋ ਜਾਂਦਾ। ਸੰਨ ਉੱਨੀ ਸੌ ਅਠੱਤਰ ਵਿੱਚ ਮੈਂ ਲੈਕਚਰਰ ਬਣ ਕੇ Baring Union Christian College Batala ਵਿਖੇ ਚਲਾ ਗਿਆ, ਪਰ ਹਰ ਐਤਵਾਰ ਮੈਂ ਅੰਮ੍ਰਿਤਸਰ ਪਹੁੰਚ ਜਾਂਦਾ ਤੇ ਬਲਦੇਵ ਮਾਨ ਤੇ ਮਾਸਟਰ ਦਤਾਰ ਹੋਰਾਂ ਨਾਲ ਸਮਾਂ ਗੁਜ਼ਾਰਦਾ। ਅਸੀਂ ਸਾਰੇ Punjab ਵਿੱਚ ਚੱਲ ਰਹੀ ਖਾਲਿਸਤਾਨੀ ਲਹਿਰ ਬਾਰੇ ਆਪਣੇ ਸ਼ੰਕੇ ਤੇ ਦੁੱਖ ਦਾ ਇਜ਼ਹਾਰ ਕਰਦੇ, ਪਰ ਇਹਦਾ ਤੋੜ ਕਰਨ ਲਈ ਕਈ ਸੁਝਾਅ ਵੀ ਦਿੰਦੇ ਰਹਿੰਦੇ। ਅਸੀਂ ਇੱਕ ਮੁਲਾਕਾਤ ਹਰਮਿੰਦਰ ਸਿੰਘ ਸੰਧੂ ਨਾਲ ਵੀ ਕੀਤੀ, ਜੋ ਉਸ ਸਮੇਂ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਜਨਰਲ ਸਕੱਤਰ ਹੁੰਦਾ ਸੀ।
ਅਸੀਂ ਉਹਨੂੰ ਬੜਾ ਸਮਝਾਇਆ ਕਿ ਵੇਖੋ, ਰਾਜਾਂ ਲਈ ਵੱਧ ਅਧਿਕਾਰ ਦੇ ਫੈਸਲੇ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਅਸੀਂ ਉਸ ਨੂੰ ਇਹ ਵੀ ਸਮਝਾਇਆ ਕਿ Punjab ਦੀ ਖੇਤੀ ਦਾ ਸੰਕਟ ਬਹੁਤ ਡੂੰਘਾ ਹੋ ਗਿਆ ਹੈ, ਹਰਾ ਇਨਕਲਾਬ ਆਪਣੀ ਔਧ ਹਟਾ ਚੁੱਕਾ ਹੈ, ਪਰ ਸੰਧੂ ਨੇ ਸਾਡੇ ਨਾਲ ਕਿਸੇ ਵੀ ਮਾਮਲੇ ਤੇ ਘੱਟੋ ਘੱਟ ਪਹਿਚ ਦੇ ਪਹੁੰਚ ਦੇ ਸੱਦੇ ਨੂੰ ਨਕਾਰ ਦਿੱਤਾ ਅਤੇ ਉਲਟਾ ਕਿਹਾ, ਕਾਮਰੇਡੋ, ਅਸੀਂ Punjab ਵਿੱਚੋਂ ਤੁਹਾਡਾ ਤੁਖਮ ਖਤਮ ਕਰ ਦੇਣਾ ਹੈ। ਇਤਿਹਾਸ ਦੀ ਇੱਕ ਐਸੀ ਸਿਤਮ ਜ਼ਰੀਫੀ ਹੈ ਕਿ ਸੰਧੂ ਆਪ ਹੀ ਇਹਦੀ ਭੇਟ ਚੜ੍ਹ ਗਿਆ ਤੇ Punjab ਮਸਲਾ ਅਜੇ ਵੀ ਉੱਥੇ ਦਾ ਉੱਥੇ ਹੀ ਖੜ੍ਹਾ ਹੈ। ਖੇਤੀ ਦਾ ਸੰਕਟ ਹੋਰ ਡੂੰਘਾ ਹੋ ਗਿਆ ਹੈ। Punjab ਦੇ ਬੈਂਕਾਂ ਦੇ ਪੈਸੇ Punjab ਵਿੱਚ ਨਹੀਂ ਲਾਏ ਜਾਂਦੇ। Punjab ਦੇ ਪਾਣੀ ਦਾ ਮਸਲਾ ਅਜੇ ਤੱਕ ਲਮਕ ਰਿਹਾ ਹੈ। Punjab ਦਾ ਪਾਣੀ ਲਗਭਗ ਖਤਮ ਹੋਣ ਦੇ ਕਿਨਾਰੇ ਹੈ। Punjab ਦੀ ਨੌਜਵਾਨੀ ਦਾ ਸਾਰਾ ਜ਼ੋਰ ਕਿਸੇ ਨਾ ਕਿਸੇ ਢੰਗ ਰਾਹੀਂ ਵਿਦੇਸ਼ ਵੱਲ ਚਲੇ ਜਾਣ ਲਈ ਹੋ ਗਿਆ ਹੈ। ਬਹੁਤ ਸਾਰੀਆਂ ਲੋਕ ਲਹਿਰਾਂ ਰਸਾਤਲ ਵੱਲ ਜਾ ਰਹੀਆਂ ਨੇ। ਸਿਤਮ ਦੀ ਗੱਲ ਇਹ ਵੀ ਹੈ ਕਿ ਖਾਲਿਸਤਾਨੀ ਲਹਿਰ ਨੇ Punjab ਦੇ ਘੋਲਾਂ ਵਿੱਚ ਉੱਭਰੇ ਨਾਇਕਾਂ ਨੂੰ ਹੀ ਬੰਦੂਕ ਦੀ ਗੋਲੀ ਦਾ ਨਿਸ਼ਾਨਾ ਬਣਾ ਦਿੱਤਾ ਸੀ। ਇਹ ਸੀ ਜੀ ਸਾਡਾ ਅੱਜ ਦਾ ਇਹ ਛੋਟਾ ਜਿਹਾ ਲੇਖ ਜਿਹੜਾ ਕਿ ਤੁਹਾਡੀ ਅਸੀਂ ਸੇਵਾ 'ਚ ਪੇਸ਼ ਕੀਤਾ। ਸੁਖਵਿੰਦਰ ਕੰਬੋਜ ਹੋਰਾਂ ਨੇ ਲੇਖ ਲਿਖਿਆ ਸੀ ਤੇ ਸ਼ਹੀਦ ਬਲਦੇਵ ਸਿੰਘ ਮਾਨ ਇੱਕ ਲਾਸਾਨੀ ਸ਼ਖਸੀਅਤ ਗਾਥਾ ਇੱਕ ਸੂਰਮੇ ਦੀ ਇਹਦਾ ਸਿਰਲੇਖ ਸੀ। ਧੰਨਵਾਦ, ਸਤਿ ਸ੍ਰੀ ਅਕਾਲ।